ਅਠਾਰਾਂ ਮਾਡਲ ਹੈਗਾ, ਚੱਲਿਆ ਹੋਇਆ ਚਾਰ ਸੌ ਘੰਟਾ ਇਹ।
ਅੱਛਾ ਅੱਛਾ।
ਤੇ ਟਰੈਕਟਰ ਪੂਰਾ ਓਰੀਜਨਲ ਆ, ਘੈਂਟ ਆ ਪੂਰਾ। ਇਹ ਪਚਾਨਵੇਂ ਐਚ ਪੀ ਦਾ ਹੈ।
ਪਚਾਨਵੇਂ ਹਾਰਸ ਪਾਵਰ ਦਾ ਟਰੈਕਟਰ ਆ।
ਹਾਂ, ਪਚਾਨਵੇਂ ਹਾਰਸ ਪਾਵਰ ਦਾ।
ਹੂੰ।
ਉਹ ਸਪੀਡਾਂ ਦੇ ਧਰਮੇ ਦਿਖਾ ਦੇ, ਸੈਂਟਰ 'ਚ ਸਪੀਡਾਂ ਦੇ ਦੀਆਂ ਸਾਰੀਆਂ।
ਇਹਦੇ ਆ ਤਿੰਨ ਗੇਅਰ ਨੇ ਇਹਦੇ ਉਰੇ ਹਨਾ ਬਾਈ? ਇਹ ਕਾਦੇ ਕਾਦੇ ਵਾਲੇ ਨੇ ਰਿੰਕੂ ਦੱਸੀ?
ਹਾਂ, ਇਹ ਸਪੀਡਾਂ ਦੇ ਪਰਲਾ ਹਾਈ ਲੋ ਆ।
ਹਾਂ।
ਆ ਜਿਵੇਂ ਆਪਾਂ ਹੁਣ ਕਹਿੰਦੇ ਵੀ ਆ ਗੇਅਰ ਪ੍ਰੋ ਆ ਗਿਆ ਜੌਂਡੀਅਰ, ਉਵੇਂ ਉਹਦੇ ਦੂਈਆਂ ਸਪੀਡਾਂ ਨੇ ਇਹ।
ਅੱਛਾ, ਕਿੰਨੇ ਲੀਟਰ ਦੀ ਟੈਂਕੀ ਹੋਈ ਇਹਦੀ?
ਖੇਤੇ ਵਾਲੀ ਇਹ ਹੋਊਗੀ ਪਚਾਸੀ ਲੀਟਰ ਦੀ ਟੈਂਕੀ। ਹਾਂ ਹਾਂ, ਪਚਾਸੀ ਲੀਟਰ ਦੀ ਆ।
ਪਚਾਸੀ ਲੀਟਰ ਦੀ। ਤਿਉਹਾਰ ਚੱਲਦੇ ਆ, ਭਰਾ ਕੇ ਦੇ ਦੇਗਾ ਜੇ ਮੈਂ ਆਫਰ ਦੇ ਦਾਂ?
ਚੱਕ ਦਾਂਗੇ ਫੱਟੇ, ਤੂੰ ਕਹੇਗਾ ਫਿਰ ਦੇਖੀ ਜਾਊਗੀ।
ਆਏ ਹਾਏ ਓਏ, ਆ ਚੱਕ, ਮੰਨ ਗਿਆ ਮੰਨ ਗਿਆ।
ਪਰ ਇਹ ਟਰੈਕਟਰ ਦੀ ਕਦੇ ਤੋਕਾ ਨਹੀਂ ਡੇਗਦਾ ਹਲੇ, ਫੁੱਲ ਯਾਰ ਸਿਰਾ ਗੱਲਬਾਤ ਟਰੈਕਟਰ ਆ ਇਹ, ਪਚਾਨਵੇਂ ਐਚ ਪੀ ਦਾ ਜਹਾਜ਼ ਹੈ।
ਹਾਂ। ਅੱਛਾ। ਹੂੰ।
ਧਰਮੇ ਮਗਰੋਂ ਦਿਖਾ ਫਿਰ ਇਹਨੂੰ।
ਧਰਮੇ ਮਗਰ ਤੋਂ ਬਾਅਦ ਚ ਦਿਖਾਉਣੇ ਆ। ਮੈਂ ਰਿੰਕੂ ਨੂੰ ਕਿਹਾ, ਮੈਨੂੰ ਕਹਿੰਦਾ ਨਾ ਅੱਜ ਯਾਰ ਟੈਂਕੀ ਦਾ ਆਫਰ ਤਾਂ ਨਾ ਦੇਈ। ਮੈਂ ਕਿਹਾ ਵੀ ਪਹਿਲੀ ਗੱਲ ਤਾਂ ਤੇਰਾ ਕੋਈ ਮੁਕਾਬਲਾ ਨਹੀਂ ਕਰਦਾ ਹਨਾ, ਟੈਂਕੀ ਕੋਈ ਓਟਦਾ ਨਹੀਂ ਬਈ। ਮੈਂ ਕਿਹਾ ਜੇ ਕਿਸੇ ਨੇ ਓਟ ਲਈ, ਮੈਂ ਕਿਹਾ ਤੂੰ ਐਂ ਕਹਿੰਦੀ ਵੀ ਜਿਹੜੀ ਅਗਲਾ ਗੱਡੀ ਦੇ ਵਿੱਚ ਆਊਗਾ ਉਹ ਵੀ ਭਰਾ ਕੇ ਦੇਵਾਂਗੇ। ਕਹਿੰਦਾ ਰਹਿਣ ਦੇ। ਕਿੱਥੇ ਗੁਪਤ ਖਜ਼ਾਨਾ ਲੁਕਿਆ ਕਦੋਂ ਕਿਸੇ ਨੂੰ ਸਾਰਾਂ, ਜਹਾਜ਼ਾਂ ਵਰਗੇ ਟਰੈਕਟਰ ਮਿੱਤਰੋ ਖੜੇ ਨੇ ਪਿੰਡ ਕਲਾਰਾਂ। ਪਿੰਡ ਕਲਾਰਾਂ ਦੇ ਵਿੱਚ ਤੁਸੀਂ ਸੋਚਦੇ ਹੋਵੋਗੇ ਕਿੱਥੇ ਖੜੇ ਨੇ ਮਿੱਤਰੋ, ਆ ਸਾਹਮਣੇ ਵੱਡੀ ਸਾਰੀ ਹਵੇਲੀ ਦੇ ਵਿੱਚ ਨਾ ਬਾਈ ਰਿੰਕੂ ਦੇ ਘਰੇ ਪਹੁੰਚੇ ਆਪਾਂ ਅੱਜ। ਟਰੈਕਟਰ ਵਾਕਈ ਧਰਮੇ ਜਹਾਜ਼ਾਂ ਵਰਗੇ ਟਰੈਕਟਰ ਨੇ, ਜਹਾਜ਼ਾਂ ਵਰਗੇ ਆੜੇ ਉੱਚੇ ਆੜੇ ਲੰਮੇ ਟਰੈਕਟਰ ਨੇ। ਆਹ ਦੇਖੀ, ਆਹ ਲੈ, ਆ ਦੱਸਿਓ ਮੈਨੂੰ ਕਮੈਂਟ ਕਰਕੇ ਕਿਹੜੇ ਸੱਜਣ ਨੇ ਵੇਖਿਆ ਯਾਰ ਕਦੇ ਫਾਰਮ ਟਰੈਕ ਅੱਸੀ ਕੀਤੇ ਨੇ ਕਦੇ ਦਰਸ਼ਨ? ਲੈ ਦਿਖਾ ਧਰਮੇ, ਇਹੋ ਜਿਹੇ ਟਰੈਕਟਰ ਖਾਲਾ ਜੀ ਦਾ ਬੜਾ ਯਾਰ ਕਿਤੋਂ ਮਿਲ ਜਾਣਗੇ। ਇੱਧਰ ਵੀ ਆ ਜਾ, ਆ ਲੈ ਦਿਖਾ ਫਾਰਮ ਸੱਤਰ। ਯਾਰ ਜਿਹੜਾ ਸੜਕਾਂ ਤੇ ਤੁਰੇ ਫਿਰਦੇ ਆ, ਉਹ ਤੇ ਇਹਦੇ ਲਈ ਵੀ ਟਰੈਕਟਰ ਹੀ ਨਹੀਂ ਹੁੰਦੇ। ਆ ਲੈ, ਆ ਲੋਕਾਂ ਲਵੇ ਛੇ ਸੌ ਪਚਵੰਜਾ ਹੁੰਦਾ, ਆਹ ਖੜਾ ਸੱਤ ਸੌ ਪਚਵੰਜਾ ਫੋਰ ਬਾਈ ਫੋਰ ਹੈ। ਆਹ ਤਾਂ ਜਮੀ ਨਹੀਂ ਦੇਖਿਆ ਆਹ ਟਰੈਕਟਰ, ਪਰ ਆਪਾਂ ਨਹੀਂ ਕਦੇ ਵੇਖਿਆ ਵੇਖਿਆ ਕਿਸੇ ਨੇ, ਇਹ ਵੀ ਨਹੀਂ ਹੈਗਾ ਯਾਰ, ਗੱਲ ਇਹ ਵੀ ਆ। ਧਰਮੇ ਆਹ ਦਿਖਾਈ, ਆਹ ਖੜਾ ਲੈ, ਆ ਸਿੱਧੂ ਮੂਸੇ ਵਾਲੇ ਲਵੇ ਹੁੰਦਾ ਆਹ ਟਰੈਕਟਰ, ਤੁਹਾਨੂੰ ਦੱਸ ਦਿੰਨਾ। ਆ ਆਓ ਦਿਖਾ ਦੇ, ਨੀਲੇ ਤੇ ਹਰੇ ਜਿਹੇ ਰੰਗ ਚ ਸਟੈਂਡਰਡ ਦਾ ਵੇਖਿਆ ਹੋਣਾ। ਆਹ ਖੜਾ ਚਾਰ ਸੌ ਪਝੱਤਰ, ਉਹ ਵੀ ਫੋਰ ਬਾਈ ਫੋਰ। ਦਿਖਾ ਧਰਮੇ, ਆਹ ਟਰੈਕਟਰ ਯਾਰ ਪਤਾ ਨਹੀਂ ਕਿੱਥੋਂ ਲੱਭ ਲਿਆਉਂਦਾ ਹਨਾ। ਆਹ ਦੋ ਟਰੈਕਟਰ ਖੜੇ ਨੇ ਜਿਹੜੇ ਆਮ ਤੁਸੀਂ ਵੇਖੇ ਹੋਣਗੇ, ਟਰੈਕਟਰ ਤੁਹਾਨੂੰ ਆਹ ਵੀ ਬਹੁਤ ਘੱਟ ਮਿਲੂਗਾ। ਆਹ ਖੜਾ ਛਪੰਜਾ ਦਸ ਲੈ, ਇਹੋ ਜਿਹੇ ਟਰੈਕਟਰ ਹੀ ਮਿਲਦੇ ਨੇ ਉਰੇ। ਇਹ ਪਿੰਡ ਕਲਾਰਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਸੰਗਰੂਰ ਤੋਂ ਸੱਤ ਕਿਲੋਮੀਟਰ ਹੈ ਤੇ ਜਿੱਥੋਂ ਦਾ ਸ਼ਹੀਦ ਆਜਮ ਸਰਦਾਰ ਊਧਮ ਸਿੰਘ ਹੋਇਆ ਨਾ, ਉਹਦੇ ਪਿੰਡ ਤੋਂ ਵੀ ਸੱਤ ਕਿਲੋਮੀਟਰ ਹੈ। ਪਿੰਡ ਕਲਾਰਾ ਪੈ ਜਾਂਦਾ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤੇ ਆ ਆ ਬਾਈ ਰਿੰਕੂ ਆ। ਕਿਵੇਂ ਰਿੰਕੂ, ਠੀਕ ਹੈ?
ਕੀ ਹਾਲ ਆ ਭੱਟੀ? ਬਹੁਤ ਵਧੀਆ, ਚੜ੍ਹਦੇ।
ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸ ਦੇ। ਪਹਿਲਾਂ ਤਾਂ ਐਂ ਦੱਸ ਵੀ ਤੇਰੇ ਲਈ ਆਹ ਦੋ ਟਰੈਕਟਰਾਂ ਨੂੰ ਛੱਡ ਕੇ ਆ ਸਾਰੇ ਟਰੈਕਟਰ ਇਹੋ ਜਿਹੇ ਨੇ ਬਾਈ ਜਿਹੜੇ ਲੋਕਾਂ ਨੂੰ ਦੀਂਦੇ ਹੀ ਨਹੀਂ, ਪਰ ਜੇ ਦੇਖਣੇ ਤਾਂ ਹਵੇਲੀ ਦੇ ਵਿੱਚ ਆਉਣਾ ਪੈਣਾ ਹਨਾ।
ਹਾਂ, ਸਹੀ ਗੱਲ। ਹਾਂ ਹਾਂ, ਸਹੀ ਗੱਲ ਆ।
ਇਹ ਕਿੱਥੋਂ ਲੱਭ ਲਿਆਉਣਾ ਰਿੰਕੂ, ਮੈਨੂੰ ਐਂ ਦੱਸ ਪਹਿਲਾਂ ਤਾਂ, ਮਿਲਦੇ ਤੈਨੂੰ ਕਿੱਥੋਂ ਨੇ ਟਰੈਕਟਰ?
ਬਸ ਐਂ ਲੱਭ ਲੈਂਦੇ।
ਇਹ ਹੋਰ ਭਰਾ ਕਿਉਂ ਨਹੀਂ ਖਰੀਦਦੇ, ਇਹ ਵੀ ਦੱਸ ਦੇ।
ਦੇਖੋ, ਸਮਝ ਅੱਡੋ ਅੱਡੀ ਹੈ ਨਾ, ਕਈ ਗੱਲਾਂ ਵੀ ਜ਼ਿਆਦਾ ਵੇਚਣ ਆਪਾਂ ਨੂੰ ਐਂ ਹੁੰਦਾ ਵੀ ਚੱਲ ਹੈ ਲਈ ਜਿਹੜਾ ਨਾ ਹੋਵੇ ਕਿਸੇ ਕੋਲ।
ਅੱਛਾ, ਜਿਹੜਾ ਕਿਸੇ ਨੂੰ ਨਾ ਹੋਵੇ ਉਹ ਲਈਏ।
ਹਾਂ, ਉਹ ਐ ਸ਼ੌਕੀਨ ਬਹੁਤ ਨੇ ਲੋਕ ਆ, ਮੰਨ ਕੇ ਬਾਬੇ ਦੀ ਕਿਰਪਾ ਨਾਲ ਆਪਾਂ ਬਥੇਰੇ ਟਰੈਕਟਰ ਵੇਚਦੇ ਆ, ਪਰ ਜਿਹਨੇ ਲੈਣਾ ਹੁੰਦਾ ਪਤਾ ਇਹਨਾਂ ਨੂੰ, ਨੌਲੇਜ ਆਪਾਂ ਤੋਂ ਵੀ ਜ਼ਿਆਦਾ, ਜਿਹਨੂੰ ਇਹ ਟਰੈਕਟਰਾਂ ਬਾਰੇ ਜਿਹਨੂੰ ਨੌਲੇਜ ਹੈ, ਲੈਣਾ ਆਉਂਦਾ ਉਹਨੂੰ ਆਪਾਂ ਤੋਂ ਵੀ ਜ਼ਿਆਦਾ ਪਤਾ ਇਹ ਬਾਰੇ।
ਅ ਮੈਨੂੰ ਡਿਟੇਲ ਦੱਸੇਂਗਾ ਕਿਹੜੇ ਤੇ? ਹੂੰ। ਹਾਂ ਹਾਂ, ਆਹ ਤਾਂ ਗੱਲ ਹੈਗੀ ਆ। ਉਹ ਉਹ ਗੁਣਾਂ ਦੀ ਗੁਥਲੀ ਆ ਬੰਦਾ, ਉਹਨੂੰ ਪਤਾ ਹੈ ਵੀ ਯਾਰ ਪਚਾਨਵੇਂ ਜ਼ੀਰੋ ਜੋ ਦੋ ਜੇ ਦੇਖਾਂ ਨਾ ਮੈਂ, ਉਹਦੇ ਵਿੱਚ ਫੀਚਰ ਕੀ ਨੇ, ਹਨਾ?
ਹਾਂ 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 ਹਾਂ, ਉਹਨਾਂ ਨੌਲੇਜ ਫੁੱਲ ਹੁੰਦਾ, ਜਿਹੜਾ ਬੰਦਾ ਆਪਣਾ ਟਰੈਕਟਰ ਲੈਣ ਆਉਂਦਾ ਉਹਨੂੰ ਉਹਦੇ ਬਾਰੇ ਪੂਰੀ ਨੌਲੇਜ ਹੁੰਦੀ ਆ।
ਹਾਂ, ਪੁੱਛਦੇ ਨਹੀਂ ਵੀ ਕਿੰਨੀਆਂ ਸਪੀਡਾਂ 'ਚ, ਉਹ ਤਾਂ ਉਹ ਤਾਂ ਉਹ ਤਾਂ ਕਹਿਣਗੇ ਚਾਬੀ ਦੇ।
ਆ ਕੇ ਆਪਾਂ ਨੇ ਜਿੰਨੇ ਭੱਟੀ ਆਪਾਂ ਪਹਿਲਾਂ ਵੀ ਟਰੈਕਟਰ ਵੇਚੇ ਨੇ, ਪਰ ਕਦੇ ਆ ਕੇ ਕਿਸੇ ਬੰਦੇ ਨੇ ਬਹਿਸ ਨਹੀਂ ਕਰੀ ਹੈਗੀ, ਉਹਨੂੰ ਪੂਰੀ ਨੌਲੇਜ ਹੁੰਦੀ ਆ ਟਰੈਕਟਰ ਦੀ।
ਹਾਂ, ਅੱਛਾ ਜੀ,
ਐ ਸੌਦੇਬਾਜ਼ੀ ਜਮੀ ਨਹੀਂ ਕਰੀ ਕਦੇ ਵੀ।
ਓਕੇ।
ਬਸ ਆ ਕੇ ਜੈਸ ਨੂੰ ਇਹ ਹੁੰਦਾ ਹੁੰਦਾ ਵੀ ਆਪ ਨੇ ਦੇਖ ਲਿਆ ਫਿੱਟ ਹੈ।
ਹੂੰ
ਵੈਸੇ ਉਹ ਮੈਨੂੰ ਵੀ ਐ ਹੁੰਦਾ ਵੀ ਆਪਾਂ ਕੋਈ ਕਾਸਰ ਨਾ ਛੱਡੀਏ, ਵੀ ਟਰੈਕਟਰ ਜਿਵੇਂ ਟਾਇਰ ਟੂਰ ਪਾਉਣੇ ਜਾਂ ਕੋਈ ਇੰਜਣ 'ਚ ਕਮੀ, ਵੀ ਕਿਸੇ ਦੇ ਘਰੇ ਜਾ ਕੇ ਪੈਸੇ ਨਾ ਉਰੇ ਚੱਲਾ ਲਾ ਚਾਹੇ ਵੱਧ ਲਾ ਜੇ ਪੈਸੇ ਨਾ, ਘਰੇ ਜਾ ਕੇ ਔਖਾ ਹੁੰਦਾ।
ਹਾਂ ਹਾਂ, ਆਹ ਤਾਂ ਗੱਲ ਹੈਗੀ ਆ ਧਰਮੇ। ਆ ਦੇਖੋ, ਜਿਵੇਂ ਇਹਦੇ ਚਾਰੇ ਟਾਇਰ ਨਵੇਂ ਨੇ, ਦੇਖੋ ਹਨਾ, ਚਾਰੇ ਟਾਇਰ ਨਵੇਂ ਨੇ।
ਹੂੰ ਹੂੰ ਚਾਰੇ ਟਾਇਰ ਨਵੇਂ ਨੇ,
ਆ ਦੇ ਇਹਦੇ ਚਾਰੇ ਟਾਇਰ ਨਵੇਂ ਨੇ, ਇਹਦੇ ਇਹਦੇ ਚਾਰੇ ਟਾਇਰ ਨਵੇਂ ਨੇ, ਹਨਾ।
ਸਾਰਿਆਂ ਦੀ ਟਾਇਰ ਨਵੇਂ ਨੇ, ਸਾਰਿਆਂ ਦੀ ਨਵੇਂ ਨੇ, ਉਹਦੇ ਨਾਲ ਦੇ ਸੱਤਰ ਦੇ ਬਸ ਸਾਰੇ ਨਵੇਂ ਟਾਇਰ।
ਹਾਂ, ਐ ਤੋਂ ਸ਼ੁਰੂਆਤ ਕਰਦੇ ਆਂ ਬਈ, ਮੈਨੂੰ ਇਹਦੇ ਬਾਰੇ ਥੋੜੀ ਜਾਣਕਾਰੀ ਦੇ ਯਾਰ। ਇਹ ਪਚਾਨਵੇਂ ਜ਼ੀਰੋ ਦੋ ਆ ਟਾਈਪ ਇਹ ਇਹ ਮਾਡਲ ਮੂਡਲ ਕਿੰਨਾ ਕੁ ਇਹ?
ਹਾਂ ਹਾਂ ਮਾਡਲ ਇਹ ਅਠਾਰਾਂ ਗਾ।
ਅਠਾਰਾਂ ਮਾਡਲ।
ਹਾਂ ਹਾਂ
ਪਤੰਦਰ ਨਾਲੇ ਤੂੰ ਕਹਿੰਦਾ ਸੀ ਇਹ ਅੰਗਰੇਜ਼ਾਂ ਵੇਲੇ ਦਾ।
ਅਠਾਰਾਂ ਮਾਡਲ ਹੈਗਾ, ਚੱਲਿਆ ਹੋਇਆ ਚਾਰ ਸੌ ਘੰਟਾ ਇਹ, ਤੇ ਟਰੈਕਟਰ ਪੂਰਾ ਓਰੀਜਨਲ ਆ, ਘੈਂਟ ਆ ਪੂਰਾ।
ਅੱਛਾ ਅੱਛਾ,
ਇਹ ਪਚਾਨਵੇਂ ਐਚ ਪੀ ਦਾ।
ਪਚਾਨਵੇਂ ਹਾਰਸ ਪਾਵਰ ਦਾ ਟਰੈਕਟਰ ਆ।
ਹਾਂ, ਪਚਾਨਵੇਂ ਹਾਰਸ ਪਾਵਰ ਦਾ।
ਹੂੰ,
ਉਹ ਸਪੀਡਾਂ ਦੇ ਧਰਮੇ ਦਿਖਾ ਦੇ, ਸੈਂਟਰ 'ਚ ਸਪੀਡਾਂ ਦੇ ਦੀਆਂ ਸਾਰੀਆਂ।
ਇਹਦੇ ਆ ਤਿੰਨ ਗੇਅਰ ਨੇ ਇਹਦੇ ਉਰੇ ਹਨਾ ਬਈ? ਇਹ ਕਾਦੇ ਕਾਦੇ ਵਾਲੇ ਨੇ ਰਿੰਕੂ ਤੁਸੀਂ?
ਹਾਂ, ਇਹ ਸਪੀਡਾਂ ਦੇ ਪਰਲਾ ਹਾਈ ਲੋ ਆ।
ਹਾਂ,
ਆ ਜਿਵੇਂ ਆਪਾਂ ਹੁਣ ਕਹਿੰਦੇ ਵੀ ਆ ਗੇਅਰ ਪ੍ਰੋ ਆ ਗਿਆ ਜੌਂਡੀਅਰ, ਉਵੇਂ ਉਹਦੇ ਦੂਈਆਂ ਸਪੀਡਾਂ ਨੇ ਇਹ।
ਅੱਛਾ, ਓਕੇ। ਇਹ ਇਹ ਇੱਕ ਗੇਅਰ ਨੇ ਮੇਨ।
ਇੱਕ ਹੋਰ ਬਾਹਲੀ ਵੱਡੀ ਸਿਫਤ ਆ, ਜੇ ਇਹਨੂੰ ਭਜਾ ਲਾ ਕੱਲੀ ਇਹਦੀ ਸੀਟੀ ਦੀ ਆਵਾਜ਼ ਆਊਗੀ, ਕੋਈ ਬਾਸ ਵੀ ਨਹੀਂ ਖੜਕਦੀ ਟਰੈਕਟਰ ਦੀ।
ਹਾਂ ਹਾਂ, ਇਹਦੀ।
ਹਾਂ,
ਅੱਛਾ ਜੀ, ਕਿੰਨੇ ਦਿਨ ਹੋ ਗਏ ਇਹਨੂੰ ਤੇਰੇ ਲਵੇ ਆਏ ਨੂੰ?
ਇਹਨੂੰ ਹਫਤਾ ਸਾਰਾ ਹੋ ਗਿਆ ਆਪਣੇ ਲਵੇ।
ਅੱਛਾ, ਹਫਤਾ ਸਾਰਾ ਹੋ ਗਿਆ ਇਹਨੂੰ।
ਹਾਂ ਹਾਂ
ਆ ਆ ਫਿਰ ਇਹਨੂੰ ਫੋਰ ਬਾਈ ਫੋਰ ਵਾਲਾ ਗੇਅਰ ਦਿੱਤਾ ਹੋਇਆ,
ਇਹ ਜੇ ਹਾਂ ਕਹਿੰਦੇ ਫੋਰ ਬਾਈ ਫੋਰ ਕਰਨਾ ਹੋਵੇ, ਸਾਰਾ ਕੁਝ ਲੱਗਿਆ ਹੋਇਆ, ਬਸ ਇਹ ਹਿੱਸਾ ਲਾਉਣ ਵਾਲਾ ਮੂਰੇ।
ਕਰਨਾ ਹੋਵੇ ਆ ਗੇਅਰ ਦੇ। ਅੱਛਾ, ਇਹਨੂੰ ਟਾਇਰ ਕਿੰਨੇ, ਕਿਹੜੇ ਨੰਬਰ ਪੈਂਦੇ ਨੇ ਬਈ ਇਹਨੂੰ?
ਇਹ ਤਾਂ ਆਪਾਂ ਨੇ ਊਂ ਵੱਡੇ ਪਵਾਤੇ ਤੇ ਆ ਮੂਰੇ ਸ਼ੌਂਕੀਆ।
ਇਹ ਦਸ ਸੋਲਾਂ ਆ ਆ ਆ ਮਤਲਬ ਇਹਦੀ ਟੈਂਕੀ ਆ।
ਹਾਂ, ਇਹ ਟੈਂਕੀ ਆ ਤੇਲ ਵਾਲੀ, ਇਹ ਹੋਊਗੀ ਪਚਾਸੀ ਲੀਟਰ ਦੀ ਟੈਂਕੀ।
ਕਿੰਨੇ ਲੀਟਰ ਦੀ ਟੈਂਕੀ ਹੋਊ ਇਹਦੀ?
ਹਾਂ ਹਾਂ ਪਚਾਸੀ ਲੀਟਰ ਦੀ ਆ।
ਪਚਾਸੀ ਲੀਟਰ ਦੀ। ਤਿਉਹਾਰ ਚੱਲਦੇ ਆ, ਭਰਾ ਕੇ ਦੇ ਦੇਗਾ ਜੇ ਮੈਂ ਆਫਰ ਦੇ ਦਾਂ?
ਚੱਕ ਦਾਂਗੇ ਫੱਟੇ, ਤੂੰ ਕਹੇਗਾ ਫਿਰ ਦੇਖੀ ਜਾਊਗੀ।
ਆਏ ਹਾਏ ਓਏ, ਆ ਚੱਕ, ਮੰਨ ਗਿਆ ਮੰਨ ਗਿਆ।
ਪਰ ਇਹ ਟਰੈਕਟਰ ਦੀ ਕਦੇ ਤੋਕਾ ਨਹੀਂ ਡੇਗਦਾ ਹਲੇ, ਫੁੱਲ ਯਾਰ ਸਿਰਾ ਗੱਲਬਾਤ ਟਰੈਕਟਰ ਆ ਇਹ, ਪਚਾਨਵੇਂ ਐਚ ਪੀ ਦਾ ਜਹਾਜ਼ ਹੈ।
ਹਾਂ, ਅੱਛਾ, ਹੂੰ।
ਤਰ ਮੈਂ ਮਗਰੋਂ ਦਿਖਾ ਫਿਰ ਇਹਨੂੰ।
ਧਰਮੇ ਮੰਗਰ ਤੋਂ ਬਾਅਦ ਚ ਦਿਖਾਉਣੇ ਆ। ਮੈਂ ਰਿੰਕੂ ਨੂੰ ਕਿਹਾ, ਮੈਨੂੰ ਕਹਿੰਦਾ ਨਾ ਅੱਜ ਯਾਰ ਟੈਂਕੀ ਦਾ ਆਫਰ ਤਾਂ ਨਾ ਦੇਈ। ਮੈਂ ਕਿਹਾ ਵੀ ਪਹਿਲੀ ਗੱਲ ਤਾਂ ਤੇਰਾ ਕੋਈ ਮੁਕਾਬਲਾ ਨਹੀਂ ਕਰਦਾ ਹਨਾ, ਟੈਂਕੀ ਕੋਈ ਓਟਦਾ ਨਹੀਂ ਬਈ। ਮੈਂ ਕਿਹਾ ਜੇ ਕਿਸੇ ਨੇ ਓਟ ਲਈ, ਮੈਂ ਕਿਹਾ ਤੂੰ ਐਂ ਕਹਿੰਦੀ ਵੀ ਜਿਹੜੀ ਅਗਲਾ ਗੱਡੀ ਦੇ ਵਿੱਚ ਆਊਗਾ ਉਹ ਵੀ ਭਰਾ ਕੇ ਦਵਾਂਗੇ। ਕਹਿੰਦਾ ਰਹਿਣ ਦੇ, ਆ ਭਰਾ ਕੇ ਦਵਾਂਗੇ ਯਾਰ, ਇੱਥੇ ਤੱਕ ਭਰਾ ਕੇ ਦੇਣੀ ਆ, ਜਿੰਨਾ ਮਰਜ਼ੀ ਲੀਟਰ ਤੇਲ ਪੈ ਜੇ। ਪਰ ਮੈਂ ਆ ਦਿਖਾ, ਚਾਰੇ ਤਾਂ ਟਾਇਰ ਨਵੇਂ ਨੇ। ਇੱਧਰ ਹੀ ਯਾਰ ਮੇਰੇ ਮਗਰ ਬਾਈ ਚੱਕ ਆ ਕਨੋਪੀ ਦਿਖਾ ਇਹਦੇ ਲੱਗੀ ਹੋਈ।
ਇਹਦੇ ਰਿੰਬਾਂ ਵਾਲੇ ਬੇਟ ਹੈਗੇ ਨੇ, ਆਪਾਂ ਉਹ ਵੀ ਦੇ ਦਾਂਗੇ।
ਅੱਛਾ, ਇਹਦੇ ਵੇਟ ਹੈਗੇ ਨੇ।
ਹਾਂ ਹਾਂ ਬੇਟ ਹੈਗਾ, ਉਹ ਨਟ ਜੇ ਮਿਲੇ ਨੀ ਤੇ ਪਾਉਣ ਨੂੰ।
ਓਕੇ,
ਧਰਮੇ ਮਗਰਾਟ ਦਿਖਾ ਇਹਦੇ ਯਾਰ, ਇਹ ਰੀਜਨਲ ਆ।
ਕਿੰਨੇ ਸੋਹਣੇ ਨੇ ਹਨਾ ਇਹਦੇ ਨਾਲ ਦੇ।
ਹਾਂ ਹਾਂ ਰੀਜਨਲ ਫੀਟਿੰਗ ਦਿਖਾ ਤੁਹਾਨੂੰ।
ਉਹ ਇਹਦੇ ਆ ਦੇ ਹਾਂ ਦੇ ਰਿਫਲੈਕਟਰ ਜੇ ਨਾ ਕਿੱਥੇ ਨੇ ਇਹਦੇ, ਦੇਖ ਘੈਂਟ ਚੀਜ਼ਾਂ ਨੇ ਧਰਮੇ।
ਆਹ ਲਾਈਟ ਲੂਟ ਦੇਖੀ ਕਿੰਨੇ ਵਧੀਆ ਘੈਂਟ ਤਾਂ ਮੈਂ।
ਆਹ ਤੇ ਲਾਈਟ, ਚਾਰ ਡਿਸਟ੍ਰੀਬਿਊਟਰ ਨੇ ਬਈ ਇਹਦੇ। ਇਹਦੇ ਹੁੱਕ ਫਿਰ ਹੁੱਕ ਇਹਦੇ ਇਹਦੇ
ਹਾਂ, ਹੁੱਕਾ ਹੱਕ ਲੱਗੀ ਨਹੀਂ ਹੋਈ ਹੁੱਕਾ, ਲਾਈਕਾਂ ਵੀ ਦਿਖਾ ਤਰ ਮੈਂ ਐਨ ਏ ਟੂ ਜ਼ੈਡ ਸਾਰਾ ਕੁਝ।
ਉਹ ਲਿੰਕਾਂ ਦਾ ਰੰਗ ਵੀ ਨਾਲ ਦਾ ਖੜਾ ਹੈ ਨਾ, ਡਬਲ ਦਾ ਲੈ।
ਹਾਂ ਹਾਂ ਸਾਰਾ ਕੁਝ।
ਇਹ ਚੱਲਿਆ ਕਿੰਨਾ ਹੋਊਗਾ ਊਂ ਰਿੰਕੂ?
ਚੱਲਿਆ ਚਾਰ ਸੌ ਘੰਟਾ ਹੋਇਆ, ਸਵਾ ਕੁ ਚਾਰ ਸੌ।
ਚਾਰ ਸੌ ਘੰਟਾ।
ਹਾਂ ਹਾਂ
ਆਏ ਹਾਏ ਓਏ ਬਈ, ਇੱਕ ਗੱਲ ਹੈਗੀ ਆ, ਇਹਦੇ ਹੁੱਕ ਯਾਰ ਉਹ ਲੱਗ ਤਾਂ ਜਾਊ ਡਿਜ਼ਾਈਨ ਦਾ ਐ।
ਹਾਂ, ਲੱਗ ਤਾਂ ਜਾਊਗੀ, ਉਹ ਲਾਈਏ ਨਹੀਂ ਹੋਈ। ਸਰ ਮੈਂ ਆਹ ਚੀਜ਼ਾਂ ਦਿਖਾਈ, ਇਧਰੋਂ ਆਹ ਸਟicker ਸਟੂਕਰ ਆ, ਫਿਟਿੰਗ ਦਿਖਾ ਵੀ ਕਿੰਨੀ ਸਿਰਾ ਗੱਲਬਾਤ ਆ।
ਨਹੀਂ ਉਹ ਉਹ ਆਪਾਂ ਨੂੰ ਹੁੱਕ ਹੁੱਕ ਨਾਲ ਮਿਲੀ ਆ ਕਿ ਮਿਲੀ ਨਹੀਂ?
ਨਾ ਹੀ ਆਇਆ ਆਪਣੇ ਲਵੇ ਜਿਵੇਂ ਐਂ ਆਇਆ, ਲੱਗੀ ਵੀ ਨਹੀਂ ਹੋਈ ਹੁੱਕਾਂ ਦੇ।
ਅਸਾਂ ਹੀ ਆਇਆ। ਓਕੇ ਓਕੇ, ਚਲੋ ਉਹ ਤਾਂ ਬਣ ਜੂ ਯਾਰ ਹੋਰ।
ਹਾਂ, ਉਹ ਇੰਪਲੀਮੈਂਟ ਪਾਉਣ ਨੂੰ।
ਹਾਂ
ਸਰ ਮੈਂ ਆਹ ਚੀਜ਼ ਦਿਖਾਈ, ਦੇਖੀ ਆਹ ਫਿਟਿੰਗ ਕਿੱਡੀ, ਇਹ ਚੀਜ਼ਾਂ ਗਲਣ ਵਾਲੀ ਨਹੀਂ ਹੈਗੀਆਂ, ਲੋਹਾ ਸਿਸਟਮ ਇਹ ਵੀ ਬੜਾ ਚਲਾਈ ਦਾ ਵੀ ਬੜਾ ਸਿਰਾ ਗੱਲਬਾਤ ਟਰੈਕਟਰ ਆ ਯਾਰ ਆਹ ਦੇਖੀ।
ਅੱਛਾ ਹੂੰ ਆ ਮਗਰਾੜ ਜੀ ਕਿੰਨੇ ਸੋਹਣੇ ਨੇ ਉਹਦੇ ਹਨਾ। ਅੱਧੇ ਦੁੱਖ ਤਾਂ ਹਾਂ ਜਰਮਨ ਦਾ ਇਹ।
ਇਹ ਮੇ ਇਹ ਮੇਡ ਇਨ ਜਰਮਨ ਹੈ।
ਆਹ ਦੇਖੋ ਹੀਟ ਗਾਰਡ ਇਹਦੇ ਲੱਗੇ ਹੋਏ ਨੇ।
ਹਾਂ
ਇਹ ਆ ਡਬਲ ਕਲੱਚ ਹੁੰਦਾ ਇਹ?
ਹਾਂ ਹਾਂ, ਸਪੀਡਾਂ ਦੇਖ ਬਾਰਾਂ ਹੋ ਗਈਆਂ ਫਿਰ ਆ, ਦੋ ਇੱਧਰ ਦੋ ਤੇ ਚਾਰ ਚਾਰ ਗੇਅਰ ਨੇ ਇੱਧਰ।
ਸਪੀਡਾਂ ਇਹਦੀਆਂ ਕਿੰਨੀਆਂ ਹੁੰਦੀਆਂ ਨੇ? ਉਸ ਬਾਰਾਂ ਸਪੀਡਾਂ 'ਚ। ਸੱਚ ਹੋਰ ਭਾਈ ਠੀਕ ਹੈ, ਤੁਹਾਨੂੰ ਮੈਂ ਦੱਸਦਾ ਇਹ ਟੈਫੇ ਵਾਲਿਆਂ ਦਾ ਧਰਮੇ, ਇਹਦਾ weight ਜਿਹੜਾ ਘੱਟ ਤੋਂ ਘੱਟ ਤੇਤੀ ਕੁਇੰਟਲ weight ਹੈ ਇਹਦਾ, ਤੇਤੀ ਕੁਇੰਟਲ weight ਹੈ।
ਹਾਂ
ਤੇ ਜੇ ਗੱਲ ਕਰੀਏ ਇਹਦੀ ਤੇਰਾਂ ਫੁੱਟ ਲੰਬਾਈ ਹੈ ਟਰੈਕਟਰ ਦੀ, ਤੇਰਾਂ ਫੁੱਟ ਲੰਬਾਈ ਹੈ ਟਰੈਕਟਰ ਦੀ ਹਨਾ।
ਠੀਕ ਹੈ,
ਪਾਵਰ ਸਟੀਅਰਿੰਗ ਹੈ ਇਹ ਤੇ ਡਬਲ ਪੰਪ ਆ ਜਾਂਦਾ ਹਨਾ, ਇੱਕ ਪਾਵ ਇੱਕ ਪਾਵਰ ਵਾਲਾ ਇੱਕ ਡਿਸਟ੍ਰੀਬਿਊਟਰ ਵਾਲਾ।
ਫੰਕਸ਼ਨ ਤਾਂ ਪੂਰੀ ਨੇ ਯਾਰ, ਕੋਈ ਕਮੀ ਪੇਸ਼ੀ ਹੈ ਹੀ ਨਹੀਂ ਫੰਕਸ਼ਨ ਵਾਲੀ ਤਾਂ।
ਓਕੇ ਚਲੋ ਇਹਦਾ ਰੇਟ ਤਾਂ ਫਿਰ ਮੌਕੇ ਤੇ ਦੱਸੇਂਗਾ ਰਿੰਕੂ?
ਇਹ ਰੇਟ ਹਾਂ ਮੌਕੇ ਦੀ।
ਰੇਟ ਤਾਂ ਤੂੰ ਮੈਨੂੰ ਪਤਾ ਦੱਸਦੀ ਨਹੀਂ ਹੁੰਦਾ ਕਿਸੇ ਚੀਜ਼ ਦਾ, ਤੂੰ ਕਹਿੰਦਾ ਨਾ ਮੈਂ ਮੌਕੇ ਤੇ ਕਰੂੰ।
ਇਹ ਜਿਹਨੂੰ ਇਹਦੇ ਬਾਰੇ ਨੌਲੇਜ ਆ ਪੂਰੀ, ਉਹਨੂੰ ਪੂਰੀ ਨੌਲੇਜ ਆ ਇਹਦੇ ਬਾਰੇ ਪਤਾ।
ਹੂੰ ਹਾਂ
ਜਿਹਨੂੰ ਸਟਾਰਟ ਕਰਕੇ ਦਿਖਾ ਮੈਨੂੰ ਪੱਟੀ,
ਕਰ ਸਟਾਰਟ ਕਰ ਵੀ ਬੰਦੇ ਦਾ ਰੋਹ ਪੈਂਦਾ ਹੁੰਦਾ ਜਿੱਥੋਂ ਦੀ ਲੰਘੂ। ਹਾਂ ਰੇਸ ਦੀ ਰੇਸ ਦੇ ਪੂਰੀ ਦੀ।
ਇਹਦੀ ਬਾਜ਼ ਇਹ ਸੁਣਦੇ ਆ।
ਹਾਂ ਓਏ ਘੈਂਟ ਆ, ਕਰ ਦੇ ਬੰਦ ਕਰ ਦੇ। ਚੱਕੋ ਮਿੱਤਰੋ ਟੈਂਕੀ ਭਰਾ ਕੇ ਮਿਲੂ। ਇਹ ਮੈਨੂੰ ਐਂ ਦੱਸ ਇਹਦੀ ਟੈਂਕੀ ਕਿੰਨੇ ਦਿਨਾਂ ਲਈ ਆਫਰ ਕਰੀਏ ਆਪਾਂ ਟੈਂਕੀ ਦਾ? ਦੀਵਾਲੀ ਤੱਕ ਕਰ ਦਈਏ?
ਇਹਦਾ ਪਹਿਲਾਂ ਹੀ ਵੇਚਦੇ ਤੇ ਸਾਰੇ ਤੋਂ ਇਹ ਕਿਹੜਾ ਹੈਗਾ ਹੈ
ਦੁਸਹਿਰਾ ਜਦੋਂ ਕੱਲ ਨੂੰ ਦੁਸਹਿਰਾ, ਕੱਲ ਨੂੰ ਤਾਂ ਦੁਸਹਿਰਾ, ਚੱਲ ਦੀਵਾਲੀ ਤੱਕ ਆ ਯਾਰ ਆਫਰ। ਇਹਨੇ ਵਿਕ ਜਾਣਾ, ਇਹਦਾ ਨਹੀਂ ਪਤਾ ਕੱਲ ਨੂੰ ਹੀ ਵਿਕ ਜੇ, ਫਿਰ ਵੀ ਆਪਾਂ ਵੀਹ ਦਿਨਾਂ ਦਾ ਆਫਰ ਤਾਂ ਦਈਏ।
ਦੇ ਦਾਂਗੇ।
ਕਈ ਵਾਰ ਕਿਸੇ ਸੱਜਣ ਨੇ ਪੇ- ਪੈਸੇ ਇਕੱਠੇ ਕਰਨੇ ਹੁੰਦੇ ਆ ਯਾਰ, ਸੌ ਹੱਲ ਕਰਨਾ ਪੈਂਦਾ ਹਨਾ।
ਹਾਂ ਹਾਂ, ਨਾ ਨਾ,
ਤੇ ਮਿੱਤਰੋ ਟੈਂਕੀ ਟਰੈਕਟਰ ਦੀ ਫੁੱਲ ਕਰਾ ਕੇ ਮਿਲੂ, ਅਠਾਰਾਂ ਮਾਡਲ ਹਨਾ ਜਿਹੜਾ।
ਬਾਬੇ ਦੀ ਕਿਰਪਾ ਨਾਲ ਜਿੰਨੇ ਕਦੇ ਟਰੈਕਟਰ ਵਿੱਚ ਹਰੇਕ ਭਰਾ ਨੇ ਕਦੇ ਕਿਸੇ ਨੇ ਐ ਨਹੀਂ ਆਖਿਆ ਵੀ ਕੱਲ ਨੂੰ ਪੈਸੇ ਦੇਵਾਂਗੇ।
ਹਾਂ
ਆਪਾਂ ਕਹਿੰਦੇ ਆ ਵੀ ਕਿਸਾਨਾਂ ਤੇ ਮਹਾਰਾਜ ਦੀ ਕਿਰਪਾ ਹੀ ਰੱਖੇ ਨਾ ਯਾਰ, ਜਿਹੜਾ ਕੰਮ ਕਰਦਾ ਉਹਨੂੰ ਕਾਸੇ ਦੀ ਕਮੀ ਨਹੀਂ ਹੁੰਦੀ ਪੱਟੀ ਹੈ।
ਹਾਂ ਇਹ ਤਾਂ ਇਹ ਤਾਂ ਗੱਲ ਹੈਗੀ ਆ।
ਕਦੇ ਆਪਾਂ ਨੂੰ ਐ ਨਹੀਂ ਕਿਸੇ ਨੇ ਆਖਿਆ ਵੀ ਤੈਨੂੰ ਪੰਦਰਾਂ ਨੂੰ ਜਾਂ ਲੋਨ ਮੰਨ ਕੇ, ਬਾਬੇ ਦੀ ਕਿਰਪਾ ਨਾਲ ਵਿਚਾਰੇ ਉਹਦੀ ਬੈਠੇ ਬੈਠੇ ਖਾਤੇ ਖੂਤਿਆਂ 'ਚ ਉਹਦੀ ਪਾ ਦਿੰਦੇ।
ਹਾਂ ਨਗਦੀ ਦੇ ਕੇ ਜਾਂਦੇ ਆ। ਅੱਛਾ ਜੀ, ਚੱਲ ਵਧੀਆ ਗੱਲ ਆ, ਬਾਬਾ ਮਿਹਰ ਰੱਖੇ ਸਾਰਿਆਂ ਤੇ।
ਨਾ ਨਾ ਵਧੀਆ ਆਪਾਂ ਕਹਿੰਦੇ।
ਜਿਹੜਾ ਆਹ ਖੜਾ ਵੀ ਸੱਤ ਸੌ ਪਚਵੰਜਾ ਇਹਦੀ ਡਿਟੇਲ ਤੁਸੀਂ?
ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਮੈਕੋ ਪੰਪ 'ਚ ਹੈ।
ਅੱਛਾ
ਹਾਂ, ਮਗਰਲੇ ਟਾਇਰ ਨਵੇਂ ਲਾਏ ਹੋਏ ਨੇ, ਮੂਰਲੇ ਨਾਲ ਦੇ ਨੇਗੇ।
ਹੂੰ ਓਕੇ, ਇਹ ਵੀ ਥੋੜ੍ਹੀ ਚੱਲਿਆ ਹੋਊਗਾ।
ਹਾਂ, ਆਏ ਚੱਲਿਆ ਹੈ ਅਠਾਰਾਂ ਸਤਾਰਾਂ ਸੌ ਘੰਟਾ। ਇਹ ਵੀ ਫੁੱਲ ਦਾ ਪਚੱਤਰ ਐਚ ਪੀ ਜਾਏ, ਅਠਾਰਾਂ ਮਾਡਲ ਆ।
ਓਕੇ, ਮਾਡਲ ਦੱਸਿਆ? ਅੱਛਾ ਪਝੱਤਰ ਹਾਰਸ ਪਾਵਰ ਦਾ ਇਹ।
ਹਾਂ ਹਾਂ, ਪਚੱਤਰ ਮੈਕੋ ਪੰਪ 'ਚ ਹੈ ਵੀ।
ਓਕੇ
ਇਹ ਵੀ ਕੋਈ ਕਮੀ ਪੇਸ਼ੀ ਨਹੀਂ, ਫੁੱਲ ਜ਼ਿੰਮੇਵਾਰੀ ਨਾਲ ਚਾਹੇ ਬਾਹ ਕੇ ਲੈ ਜਾ ਟਰੈਕਟਰ, ਆਪਣੀ ਫੁੱਲ ਜ਼ਿੰਮੇਵਾਰੀ ਆ।
ਅੱਛਾ ਜੀ, ਰੇਟ ਫਿਰ ਇਹਦਾ ਮੌਕੇ ਤੇ ਦੱਸੇਗਾ ਮਾਡਲ?
ਹਾਂ, ਰੇਟ ਸਾਰਿਆਂ ਦੇ ਆਪਾਂ ਮੌਕੇ ਦੀ ਦੱਸਾਂਗੇ ਪੱਟੀ।
ਇਹ ਫੋਰ ਬਾਈ ਫੋਰ ਹੈ ਨਾ ਜਿਹੜਾ ਆਹ ਖੜਾ ਸੱਤਰ ਫਾਰਮ ਟਰੈਕ?
ਹਾਂ, ਫੋਰ ਬਾਈ ਫੋਰ ਆ। ਇਹ ਸਾਰਾ ਟਰੈਕਟਰ ਵੀ ਓਰੀਜਨਲ ਆ, ਕਲੱਚ ਵੀ ਸੀਲ ਆ ਇਹਦਾ, ਆਪਣੀ ਜ਼ਿੰਮੇਵਾਰੀ ਨਾਲ ਕਹਿ ਕੇ ਦੇਵਾਂਗੇ।
ਹਾਂ ਅੱਛਾ
ਜਿੱਥੇ ਹੋਇਆ ਹੋਇਆ ਕਹਿਣਾ ਇਹ ਵੀ ਹੋਇਆ। ਇਹ ਟਰੈਕਟਰ ਸਾਰਾ ਓਰੀਜਨਲ ਆ ਆਪਣਾ, ਏ ਤੋਂ ਲਾ ਕੇ ਜੈਡ ਤੱਕ ਆ।
ਓਕੇ ਠੀਕ ਆ।
ਤੇ ਇਹ ਮੰਨ ਕੇ ਨਾਲ ਦੇ ਟਾਇਰ ਨੇ, ਮਗਰਲੇ ਅੱਧੇ ਕਹਿ ਲਾ, ਪੈਂਹਠ ਪੈਸੇ ਕਹਿ ਲਾ, ਚਾਰੇ ਟਾਇਰ ਨਾਲ ਦੇ ਨੇ ਇਹਦੇ।
ਹੂੰ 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 Okay okay okay
clutch clutch ਵੀ ਸੀਲ ਆ, ਸਾਰਾ ਓਰੀਜਨਲ ਆ ਟਰੈਕਟਰ ਆ।
ਅੱਛਾ ਟਾਇਰ ਟਾਇਰਾਂ ਟਾਇਰਾਂ ਦੀ ਕੀ ਕੰਡੀਸ਼ਨ ਆ?
ਇਹ ਵੀ ਥ੍ਰੀ ਥ੍ਰੀ ਸਪੀਡ ਆ, ਦੋਏ ਹਿੱਸੇ ਕਰਾਰ ਉਹਦੇ ਨੇ, ਚੇਂਜਰ ਲੱਗਿਆ ਹੋਇਆ। ਧਰਮੇ ਮੈਥੋਂ ਲਵੇ ਜਾ ਕੇ ਦਿਖਾ ਕਹੀਂ ਚੇਂਜਰ ਚੂੰਜਰ।
ਅੱਛਾ
ਤਿੰਨ ਸਪੀਡ ਆ, ਕਰਾਰੋ ਹਿੱਸਾ ਇਹਦੇ ਵੀ।
ਹੂੰ ਇਹ ਉਹ ਆਪਣੇ ਲਈ ਨੰਬਰ ਨੰਬਰ ਕਿੱਥੋਂ ਦੇ ਹੁੰਦੇ ਨੇ? ਪੰਜਾਬ ਹੁੰਦੇ ਨੇ ਕਿ ਬਾਹਰਲੇ ਵੀ ਹੁੰਦੇ ਕਈ ਵਾਰ?
ਇਹ ਪੰਜਾਬ ਆ, ਇਹ ਵੀ ਪੰਜਾਬ ਨੰਬਰ ਆ।
ਅਸੀਂ ਪੰਜਾਬ ਨੰਬਰ ਆ।
ਹਾਂ, ਵੱਧੋ ਵੱਧ ਕੋਈ ਹਰਿਆਣਾ ਭਾਵੇਂ ਆ ਜੇ ਇਕੱਠਾ ਕੁੱਟਾ, ਉਹ ਪੰਜਾਬ ਨੰਬਰ ਹੀ ਨੇ।
ਅੱਛਾ, ਓਕੇ। ਜਿਹੜਾ ਆ ਖੜਾ ਇੱਧਰ ਅੱਸੀ ਦਾ ਟਰੈਕ
ਹੂੰ ਇਹ ਵੀ ਜਹਾਜ਼ ਆ, ਇਹ ਪਰਕਣ ਦਾ ਇੰਜਣ ਆ।
ਹੈ, ਅੱਛਾ ਪਰਕਣ ਦਾ ਇੰਜਨ ਹੈ।
ਦੇਖ ਧਰਮੇ ਉਰੇ ਆ, ਫਿਰ ਦਿਖਾਈ ਤੈਨੂੰ। ਇਹ ਕਹਿੰਦਾ ਸੌ ਐਚ ਪੀ ਕੱਢਦਾ ਹੁੰਦਾ ਉਹ, ਇਹ ਅੱਸੀ ਐਚ ਪੀ ਦਾ ਉਹ ਲਿਖਿਆ ਹੋਇਆ ਤੇ।
ਜਿਹੜਾ ਪਰਕਣ ਦਾ ਇੰਜਨ ਹੁੰਦਾ, ਇਹ ਇਹਦੀ ਹਾਰਸ ਪਾਵਰ ਜ਼ਿਆਦਾ ਹੁੰਦੀ ਹੈ।
ਹਾਂ, ਮੈਂ ਪਹਿਲਾਂ ਵੀ ਜਿਹੜਾ ਫੋਰ ਬਾਈ ਫੋਰ ਵੇਚਿਆ ਸੀਗਾ, ਉਹ ਦੂਆ ਸੀਗਾ।
ਹਾਂ, ਅੱਛਾ,
ਉਹ ਮੈਨੂੰ ਕਈ ਵਾਰ ਪੁੱਛਦੇ ਨੇ ਵੀ ਪਰਕਨ ਦਾ ਇੰਜਣਾ ਫੋਨ ਲਾ ਕੇ, ਫਿਰ ਮੈਨੂੰ ਐ ਹੋਗਾ ਵੀ ਲਿਆਉਣਾ ਪਰਕਨ ਦੇ ਇੰਜਣਾ ਵੀ ਲਿਆਉਣਾ ਹੈ।
ਹਾਂ, ਵੀ ਪਰਕਣ ਕਿਹੋ ਜਿਹਾ ਹੋਇਆ ਮੈਂ ਲਿਆ ਕੇ ਦੇਖਾਂ ਇਹ ਹੋਊ।
ਦੇਖਿਆ ਮੈਂ ਵੀ ਨਹੀਂ ਤੇ ਵੈਸੇ ਇੰਜਣਾ।
ਫਿਰ ਆਪਾਂ ਬਾਅਦ ਚ ਦੇਖਿਆ ਵੀ ਇਹ ਪਰਕਣ ਦਾ ਇੰਜਨ ਹੈ।
ਹਾਂ, ਮਹਾ ਫਿਰ ਆਪਾਂ ਵੀ ਲਿਆਉਣਾ ਵਾ ਪਰਕਨ ਦੇ ਇੰਜਣ ਵਾਲਾ।
ਅੱਛਾ,
ਇਹਦੇ ਥੱਲੇ ਅਟੈਚਿੰਗ ਕਰਾਈ ਹੋਈ ਆ, ਬਾਕੀ ਮਗਰਾਟ ਸੋ ਸੂ ਸਾਰਾ ਓਰੀਜਨਲ ਹੈ।
ਓਕੇ,
ਉਹ ਵੀ ਮਾੜੀ ਮੋਟੀ ਆਪਾਂ ਸੋਹਣਾ ਲੱਗਣ ਤੋਂ ਕਰਾ ਦਿੰਦੇ ਆ।
ਠੀਕ ਆ।
ਤੇ ਆਹ ਮੂਹਰਲੇ ਟਾਇਰ ਬੀ ਕੇ ਟੀ ਦੇ ਪਾਏ ਨੇ ਹਜ਼ਾਰ ਵਾਲੇ, ਹਜ਼ਾਰ ਸੋਲਾਂ ਦੇ, ਮਗਰਲੇ ਕਪੈਨ ਵਾਲੀ ਨੇਗੇ।
ਹੂੰ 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 ਘੋੜਾ ਬੰਪਰ ਇਹਦੇ ਲਵਾਇਆ ਹੋਇਆ ਹੈ।
ਹਾਂ ਹਾਂ, ਇਹ ਲਵਾਇਆ ਆਪਾਂ ਦੀ ਸਾਤਰੀ ਸੁਤਰੀ ਹੈ ਨਾ। ਬਾਕੀ ਟਰੈਕਟਰ ਸਾਰਾ ਓਰੀਜਨਲ ਆਗਾ, ਕੱਲਿਆ ਮੂਰੇ ਥੱਲੇ ਥੱਲੇ ਟੈਚਿੰਗ ਕਰਾਈ।
ਠੀਕ ਆ। ਪੰਜਾਬ ਨੰਬਰ ਹੈ ਨਾ ਇਹਦਾ, ਪੀ ਬੀ ਸੀ ਵਾਲੀ
ਹਾਂ, ਪੰਜਾਬ ਨੰਬਰ ਆ, ਨੌ ਹੋਊਗਾ, ਕਾਪੀ ਆਨਲਾਈਨ ਆ, ਪਾਸਿੰਗ ਹੈਗੀ ਆ, ਚਿੱਪ ਵਾਲੀ ਕਾਪੀ ਆ।
ਪਾਸਿੰਗ ਹੈਗੀ ਇਹਦੀ? ਕਿੰਨੇ ਤੱਕ ਪਈ ਆ? ਹਾਂ
ਤੇ ਨੌ ਤੇ ਪਈਆ ਪਾਸਿੰਗ ਇਹਦੀ ਸਾਲਕ ਦੀ, ਸਾਲਕ ਦੀ।
ਪਈ ਆ। ਚਲੋ, ਜਿਹੜਾ ਆ ਖੜਾ ਇੱਧਰ ਅਵੈਂਜਰ,
ਹਾਂ, ਨੌ ਹੋਊ। ਇਹ ਦੋ ਹਜ਼ਾਰ ਇੱਕੀ ਮਾਡਲ ਆ।
ਇਹ ਸਿੱਧੂ ਮੂਸੇ ਵਾਲੇ ਦੇ ਘਰੇ ਖੜਾ ਇਹਦੇ ਨਾਲ ਦਾ, ਉਹ ਵੱਡਾ ਹੀ ਤੋਂ।
ਉਹ ਵੱਡਾ ਹੈ, ਉਹ ਨੱਬੇ ਵਾਲਾ ਗਾ, ਇਹ ਪੈਂਹਠ ਐਚ ਪੀ ਦਾ।
ਅੱਛਾ, ਠੀਕ ਆ।
ਹਾਂ ਹਾਂ
ਫਿਰ ਇਹ ਚੀਜ਼ ਤੇ ਤਾਂ ਮੈਂ ਧਿਆਨ ਦਿੱਤਾ ਨਹੀਂ।
ਹਾਂ, ਇਹ ਵੀ ਕਲੱਚ ਕਲੁੱਚ ਤੋਂ ਲਾ ਕੇ ਸੈਲਫ ਵੀ ਨਹੀਂ ਖੁੱਲੀ ਉਹਦੇ, ਟਰੈਕਟਰ ਰੀਜਨਲ ਆ।
ਓਕੇ,
ਇਹ ਵੀ ਹਜ਼ਾਰ ਬਾਰਾਂ ਸੌ ਘੰਟੇ ਚੱਲਿਆ ਹੋਇਆ ਹੈਗਾ।
ਅੱਛਾ, ਹੂੰ ਮਾਡਲ ਕਿੰਨਾ ਇਹ?
ਤੇ ਤਿੰਨ ਸਪੀਡ ਆ, ਚੇਂਜਰ ਵਾਲਾ। ਇਹ ਮਾਡਲ ਇੱਕੀ ਆ।
ਆਹ ਕਿੰਨਾ ਮਾਡਲ ਦੀ ਜਿਹੜਾ ਫਾਰਮੇਸੀ ਜਿਹੜਾ ਦੀ?
ਇਹ ਦੋ ਹਜ਼ਾਰ ਨੌ ਆ।
ਅਸੀਂ ਨੌ ਆ। ਉਹ ਵਾਲਾ ਸੱਤਰ,
ਉਹ ਸੱਤਰ ਦੋ ਹਜ਼ਾਰ ਅਠਾਰਾਂ ਮਾਡਲ ਆ।
ਉਹ ਅਠਾਰਾਂ ਮਾਡਲ ਹੈ। ਉਹ ਆ ਵੀ ਅਠਾਰਾਂ, ਇਹ ਵੀ ਅਠਾਰਾਂ ਹਨਾ।
ਹਾਂ, ਇਹ ਵੀ ਅਠਾਰਾਂ ਮਾਡਲ ਆ, ਇਹ ਵੀ ਅਠਾਰਾਂ ਗਾ, ਇਹ ਇੱਕੀ ਮਾਡਲ ਆ।
ਹਾਂ, ਇਹ ਇੱਕੀ ਮਾਡਲ ਆ। ਓਕੇ, ਕੰਡੀਸ਼ਨ ਆਪਣੀ ਓਰੀਜਨਲ ਹੁੰਦੀ ਹੈ ਕਿ ਥੋੜੀ ਮੋਟੀ ਕਰਵਾ ਦਿੰਨੇ ਆ?
ਇਹਨੂੰ ਦਿਖਾ ਧਰਮੇ ਵਾਲਾ, ਇਹ ਵੀ ਜਹਾਜ਼ ਆ ਟਰੈਕਟਰ ਪਾ। ਇਹ ਇਹ ਟਰੈਕਟਰ ਸਾਰੇ ਰੀਜਨਲ ਨੇ, ਜਿਹੜੇ ਤੇ ਕਹਿੰਦਾ ਉਹਦੇ ਹੋਈ ਹੋਈ ਅਟੈਚਿੰਗ ਆਪਣੇ ਨੋਵੋ ਦੇ ਥੋੜੀ ਮੋਟੀ, ਠੀਕ ਆ।
ਹਾਂ, ਅੱਛਾ, ਓਕੇ।
ਇੱਕ ਅੱਸੀ ਦੇ ਥੱਲੇ ਹੋਈ ਆ।
ਇਹ ਆਹ
ਇਹ ਰੀਜਨਲ ਨੇ, ਇਹ ਤੋਂ ਜ਼ੈਡ ਤੱਕ ਰੀਜਨਲ ਆ।
ਓਰੀਜਨਲ ਹੈ ਇਹ।
ਹਾਂ, ਇਹ ਸਾਰੇ ਰੀਜਨਲ।
ਇਹਦੇ ਨੰਬਰ ਨੰਬਰ ਇਹਦਾ ਕਿੱਥੋਂ ਦਾ?
ਇਹ ਨੰਬਰ ਐਚ ਆਰ ਆ ਇਹਦਾ।
ਐਚ ਆਰ ਨੰਬਰ ਹੈ।
ਹਾਂ, ਉਹ ਆਪਾਂ ਲਵਾ ਕੇ ਦੇ ਦਾਂਗੇ ਨੌ ਅਗਲੇ ਦੇ।
ਓਕੇ, ਕਰਵਾ ਕੇ ਦੇ ਦਾਂਗੇ।
ਇਹ ਆਪਾਂ ਨੂੰ ਸੋਹਣਾ ਕਰਕੇ ਦੇ ਦੇ, ਆਪਾਂ ਨੂੰ ਫਿੱਟ ਆ ਗਿਆ ਟਰੈਕਟਰ ਵੀ, ਆਪਾਂ ਨੂੰ ਨੰਬਰ ਲਵਾ ਕੇ ਦੇ ਦਾਂਗੇ।
ਠੀਕ ਆ, ਨਹੀਂ ਵਧੀਆ ਲੱਗਦਾ।
ਟਰੈਕਟਰ ਘੈਂਟ ਵਾ ਉਹਦਾ ਚਲਾਈ ਚਲੂਈ ਦਾ।
ਉਹਦੀ ਜੋ ਪਿੱਛੇ ਨੂੰ ਡਿੱਗਦੀ ਹੈ,
ਹਾਂ, ਉਹ ਜੋ ਦੇਖਤੀ ਤਾਂ ਜਵਾਕ ਜਾਂਦੇ ਤਾਂ ਹੋ ਜੂਗੀ।
ਉਹਦੇ ਉਹ ਖੜੀ ਵੀ ਹੋ ਜਾਂਦੀ ਹੈ ਨਾ।
ਉਹ ਰੀਜਨਲ ਲੱਗੀ ਆ ਕੰਪਨੀ ਵੱਲੋਂ।
ਓਕੇ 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 ਟੈਂਕੀ ਆਪਾਂ ਇਹਦੀ ਵੀ ਭਰਾ ਕੇ ਦੇਵਾਂਗੇ
ਹੂੰ ਇਹਦੇ ਵੀ ਚਾਰੇ ਟਾਇਰ ਨਵੇਂ ਨੇ ਸਾਰਿਆਂ ਦੇ, ਨਵੀਂ ਨੇ ਤਕਰੀਬਨ ਟਾਇਰ ਟੂਰ।
ਨਾ। ਚ ਮੈਨੂੰ ਹੋਰ ਦੱਸ, ਟੈਂਕੀ ਇਕੱਲੇ ਮੈਸੀ ਦੀ ਭਰਾ ਕੇ ਦੇਣੀ ਕਿ ਸਾਰਿਆਂ ਦੀ ਭਰਾ ਕੇ ਦੇਵਾਂਗੇ?
ਹਾਂ, ਦੇ ਦਾਂਗੇ ਭਰਾ ਕੇ, ਕੋਈ ਚੱਕਰ ਨਹੀਂ ਗਾ।
ਹਰੇਕ ਟਰੈਕਟਰ ਦੀ ਟੈਂਕੀ ਭਰ ਕੇ ਮਿਲੂ ਯਾਰ ਤੁਹਾਨੂੰ ਹਨਾ।
ਹਾਂ,
ਜੇ ਕਿਸੇ ਨੇ ਮੁਕਾਬਲਾ ਕਰ ਲਿਆ ਫਿਰ ਇਹ ਵਧਾ ਵੀ ਦੂ।
ਨਾ ਨਾ, ਐ ਨਾ ਕਰ।
ਹਾਂ, ਇਹ ਵਧਾ ਵੀ ਸਕਦਾ ਇਹ ਬੰਦਾ, ਘੈਂਟ ਆ। ਤੇ ਆਹ ਦੱਸ ਜਿਹੜਾ ਆਹ ਖੜਾ ਇੱਧਰ ਆ ਸਟੈਂਡਰਡ,
ਇਹ ਇਹ ਤਾਂ ਲੰਘ ਜਾ ਗਾਂ ਬੋਚ ਕੇ।
ਦੇਖੋ ਧਰਮੇ, ਸਟੈਂਡਰਡ ਕੇਸਰੀ ਰੰਗ ਦਾ।
ਇਹ ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਪੰਜਾਬ ਨੰਬਰ ਹੈ ਵੀ, ਪਚੱਤਰ ਐਚ ਪੀ ਵਾਲਾ, ਫੋਰ ਬਾਈ ਫੋਰ ਆ।
ਅੱਛਾ, ਹਾਂ,
ਬਸ ਗੱਲਬਾਤ ਸਿਰੇ ਹੀ ਹੈ ਵੀ।
ਪਝੱਤਰ ਹਾਰਸ ਪਾਵਰ ਦਾ ਹੈ।
ਹਾਂ ਹਾਂ, ਮਗਰਲੇ ਟਾਇਰ ਨਾਲ ਦੇ ਨੇ ਇਹਦੇ।
ਆਹਾ।
ਹਾਂ, ਇਹ ਓਰੀਜਨਲ ਬਾਈ ਸੌ ਘੰਟਾ ਚੱਲਿਆ ਹੋਇਆ।
ਅੱਛਾ ਜੀ, ਕੰਡੀਸ਼ਨ ਤਾਂ ਓਰੀਜਨਲ ਹੈ ਇਹ?
ਜਮਾ ਓਰੀਜਨਲ ਆ ਵੀਰੇ, ਓਰੀਜਨਲ ਆ। ਬਸ ਰਿੰਬਾਂ ਤੇ ਮਾੜਾ ਮੋਟਾ ਸਿਲਵਰ ਜਿਹਾ ਲੈ ਜਾਂਦਾ, ਇਹ ਕਰਿਆ ਹੋਇਆ।
ਓਕੇ।
ਬਾਕੀ ਓਰੀਜਨਲ ਆ।
ਚਾਰ ਬਾਈ ਚਾਰ ਹੈ।
ਹਾਂ, ਚਾਰ ਬਾਈ ਚਾਰ ਆ।
ਕਿੰਨੇ ਦਾ ਬਣੂ ਇਹਦਾ ਰੇਟ ਰੂਟ ਮੌਕੇ ਤੇ ਆ?
ਇਹ ਬਸ ਯਾਰ ਸਵਾ ਪੰਜ ਦਾ ਦੇ ਦਾਂਗੇ ਬਸ, ਵੱਧ ਘੱਟ ਨਹੀਂ ਕਰਦੇ ਇਹਦਾ।
ਚੱਕੋ ਮਿੱਤਰੋ ਓਏ, ਸਵਾ ਪੰਜ ਲੱਖ ਦਾ।
ਪਚੱਤਰ ਐਚ ਪੀ ਆ, ਚਾਰ ਬਾਈ ਚਾਰ ਕਰਾਉਣਾ ਹੋਵੇ ਤਿੰਨ ਲੱਖ ਲੱਗ ਜਾਂਦਾ।
ਮਾਡਲ ਕਿੰਨਾ ਇਹ?
ਮਾਡਲ ਗਿਆਰਾਂ।
ਗਿਆਰਾਂ ਮਾਡਲ ਹੈ, ਫਿਰ ਉੱਚਾ ਮਾਡਲ ਹੈ।
ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਆ।
ਓਕੇ, ਜਿਹੜਾ ਆ
ਜਿਹਨੇ ਲੈਣਾ ਇਹ ਸ਼ੌਕੀਨ, ਉਹ ਵੀ ਕਪੈਨ ਕਪੂਨ ਤੇ ਬਰਨਾਲੇ ਕਣੀ, ਮੋਗੇ ਕਣੀ, ਉਧਰ ਇਹਦੀ ਜ਼ਿਆਦਾ ਨੌਲੇਜ ਆ, ਚਲਾਈ ਚਲੂਈ ਦਾ ਉਹਨਾਂ ਨੂੰ ਪਤਾ ਇਹ ਉਧਰ ਵਾਹਵਾ ਵਿਕਦਾ ਇਹ।
ਹਾਂ ਅੱਛਾ, ਪਚੱਤਰ ਦਾ। ਠੀਕ ਆ। ਤੇ ਜਿਹੜਾ ਆ ਖੜਾ ਆਹ?
ਇਹ ਬਵੰਜਾ ਦਾ ਚੌਵੀ ਮਾਡਲ ਆ।
ਅੱਛਾ, ਇਹਦਾ ਕੀ ਮੰਗਦੇ ਆਪਾਂ?
ਹਾਂ, ਇਹ ਬਸ ਸੱਤ ਪੈਂਤੀ ਦਾ ਦੇ ਦਾਂਗੇ। ਚਾਰ ਸੌ ਘੰਟਾ ਚੱਲਿਆ ਹੈ, ਚੌਵੀ ਮਾਡਲ ਆ।
ਚੌਵੀ ਮਾਡਲ ਆ। ਅੱਛਾ, ਆਹ ਵਾਲਾ ਸਪੈਸ਼ਲ ਐਡੀਸ਼ਨ ਕਿੰਨਾ ਮਾਡਲ ਆ?
ਇਹ ਕਿਸੇ ਨਾਲ ਗੱਲ ਹੋਈ ਹੋਈ ਆ, ਇਹ ਕਿਸੇ ਨਾਲ ਗੱਲ ਹੋਈ ਹੈਗੀ।
ਹਾਂ, ਅਸਲ ਗੱਲ ਹੋ ਗਈ ਇਹਦੀ।
ਹਾਂ,
ਆਹ ਦੱਸ ਫਿਰ ਜਿਹੜਾ ਆਹ ਛਪੰਜਾ ਦਸ ਖੜਾ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ।
ਹਾਂ, ਗਿਆਰਾਂ ਮਾਡਲ ਆ। ਨੰਬਰ ਕਿੱਥੋਂ ਦਾ ਇਹਦਾ?
ਹਾਂ, ਨੰਬਰ ਤਾਂ ਐਚ ਆਰ ਹੋਊਗਾ ਉਹਦਾ।
ਓਕੇ, ਉਹ ਡੈਕ ਡੁੱਕ ਸਾਰਾ ਕੁਝ ਐਂ ਦੇਣਾ ਆਪਾਂ ਨੇ?
ਹੂੰ, ਜਿਵੇਂ ਖੜਿਆ ਐਂ ਦੇਵਾਂਗੇ।
ਕੰਡੀਸ਼ਨ ਦਾ ਓਰੀਜਨਲ ਹੈ ਇਹ?
ਇਹ ਨਾ ਇਹਦੇ ਇੱਕ ਰਿੰਬਾਂ ਰੁੰਬਾਂ 'ਚ ਕਾਰਵਾਈ ਕਰੀ ਹੋਈ ਆ।
ਅੱਛਾ, ਟਾਇਰ ਦੇ ਅਠਾਰਾਂ ਦੇ ਨੇ।
ਅਠਾਰਾਂ ਦੇ ਕਪੈਨ ਨਾਲ ਟਾਇਰ ਨੇ ਮਗਰਲੇ।
ਅੱਛਾ,
ਹਾਂ
ਹੀਟਰ ਫੂਟ ਗਾਰਡ ਲੱਗੇ ਹੋਏ ਆ ਹੈ।
ਹਾਂ, ਟਰੈਕਟਰ ਇਹ ਵੀ ਪੂਰਾ ਘੈਂਟ ਆ, ਪੂਰਾ ਚੋਟੀ ਦਾ।
ਚਾਰ ਬਾਈ ਚਾਰ ਹੈ। ਇਹਦਾ ਰੇਟ ਰੂਟ ਕਿ ਮੌਕੇ ਤੇ ਰਹੂਗਾ ਕਿ ਦੱਸੇਗਾ?
ਬਸ ਮੌਕੇ ਦੀ ਦੱਸ ਦਾਂਗੇ ਨਾ ਤਾਂ।
ਚੱਕੋ ਮਿੱਤਰੋ, ਆ ਜਾਓ ਓਏ। ਜੇ ਕਿਸੇ ਸੱਜਣ ਨੇ ਛਪੰਜਾ ਦਸ ਖਰੀਦਣਾ ਜਾਂ ਫਿਰ ਚਾਰ ਸੌ ਪਝੱਤਰ ਸਟੈਂਡਰਡ ਖਰੀਦਣਾ ਜਾਂ ਫਾਰਮ ਟਰੈਕ ਸੱਤਰ ਖਰੀਦਣਾ, ਅੱਸੀ ਖਰੀਦਣਾ, ਸੱਤ ਸੌ ਪਚਵੰਜਾ ਖਰੀਦਣਾ, ਪਚਾਨਵੇਂ ਜ਼ੀਰੋ ਦੋ ਖਰੀਦਣਾ ਜਾਂ ਫਿਰ ਅਵੈਂਜਰ ਖਰੀਦਣਾ, ਇਹ ਪਿੰਡ ਕਲਾਰਾਂ ਦੇ ਵਿੱਚ ਖੜੇ ਆ ਤੇ ਰਿੰਕੂ ਸ- ਨੂੰ ਸਾਰੇ ਜਾਣਦੇ ਨੇ ਇਹਨੂੰ ਹਵੇਲੀ ਵਾਲੇ ਰਿੰਕੂ ਦੇ ਨਾਂ ਨਾਲ। ਤੁਸੀਂ ਆ ਯਾਰ ਨੰਬਰ ਦੱਸ ਵੀ ਆਪਣਾ ਕਰਾ, ਕਿਹੜੇ ਨੰਬਰ ਤੇ ਸੰਪਰਕ ਕਰੋ?
ਆਪਣਾ ਅਠਾਨਵੇਂ ਪੰਜ ਤਰਵੰਜਾ ਬਾਹਠ ਦੋ ਸੌ ਇਕਹੱਤਰ ਵੀਰੇ।
ਹੂੰ ਚੱਕੋ, ਆਹ ਨੰਬਰ ਤੇ ਸੰਪਰਕ ਕਰੋ।